ਰਾਧੇ ਰਾਧੇ, ਸਤਿ ਸ੍ਰੀ ਅਕਾਲ ਜੀ। ਦੋਸਤੋ, ਪਿੰਡ ਲੰਜਾਂ ਦੇ ਵਿੱਚ ਇਹ ਜੋ ਤੁਸੀਂ ਦੇਖ, ਇਹ ਐਨ ਐਸ ਐਸ ਦਾ ਕੈਂਪ ਲੱਗਿਆ ਹੋਇਆ ਹੈ। ਜਿਹੜੇ ਇਹ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਸਪੀਚ ਦਿੰਦੀ ਪਈ ਹੈ, ਇਹ ਮੈਡਮ ਜਿਹੜੇ ਹੈਗੇ ਨੇ ਪ੍ਰੋਫੈਸਰ ਨੇ ਯੂਨੀਵਰਸਿਟੀ ਕਾਲਜ ghanaur ਦੇ ਵਿੱਚ। ਬਹੁਤ ਹੀ ਦੁਖਦਾਈ ਗੱਲ ਇਹ ਹੈ ਦੋਸਤੋ, ਇਹ ਮੈਡਮ ਜਿਹੜੇ ਹੈਗੇ ਨੇ, ਇਹ ਅੱਖਾਂ ਤੋਂ ਦੇਖ ਨਹੀਂ ਸਕਦੇ। ਅੱਖਾਂ ਦੀ ਰੋਸ਼ਨੀ ਨਾ ਹੋਣ ਦੇ ਬਾਵਜੂਦ ਵੀ ਇਹਨਾਂ ਮੈਡਮ ਨੇ ਹਾਰ ਨਹੀਂ ਮੰਨੀ। ਇਹ ਕਿੱਦਾਂ ਪ੍ਰੋਫੈਸਰ ਬਣੇ, ਕਿੰਨੀ ਮਿਹਨਤ ਕਰਕੇ ਇਹ ਪ੍ਰੋਫੈਸਰ ਬਣੇ, ਆਓ ਇਹਨਾਂ ਦੇ ਵਿਚਾਰ ਸੁਣਦੇ ਹਾਂ ਆਪਾਂ। ਪਲੀਜ਼ ਧਿਆਨ ਨਾਲ ਸੁਣਿਓ। ਇਹਨਾਂ ਦੀ ਅੱਖਾਂ ਦੀ ਰੋਸ਼ਨੀ ਨਹੀਂ ਹੈਗੀ ਜਿਹੜੀ ਮੈਡਮ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਸਪੀਚ ਕਰਦੇ ਪਏ ਨੇ। ਪਲੀਜ਼ ਇਹਨਾਂ ਦੇ ਵਿਚਾਰ ਜ਼ਰੂਰ ਸੁਣਿਓ ਜੀ।
ਦੇ ਰਿਹਾ ਮੈਂ, ਮੈਨੂੰ ਕੋਈ ਕਹੇਗਾ, ਹਾਂ ਮੈਡਮ ਬਲਾਈਂਡ ਹੈ, ਦੇਖ ਨਹੀਂ ਸਕਦੇ, ਤੇ ਮੈਨੂੰ ਉਹ ਪਿੰਚ ਕਰ ਜਾਏਗਾ, ਮੈਨੂੰ ਉਹ ਬੁਰਾ ਲੱਗੇਗਾ ਕਿ ਮੈਨੂੰ ਇਸ ਤਰ੍ਹਾਂ ਕਿਉਂ ਕਿਹਾ। ਪਰ ਨਹੀਂ, ਮੈਨੂੰ ਇਸ ਤਰ੍ਹਾਂ ਪਿੰਚ ਨਹੀਂ ਕਰਨਾ ਚਾਹੀਦਾ, ਕਿਉਂਕਿ ਮੇਰੇ ਅੰਦਰ ਇਹ ਕਮੀ ਹੈ ਔਰ ਇਸ ਤੋਂ ਇਲਾਵਾ ਉਹ ਵੀ ਤਾਂ ਐਪਰੀਸ਼ੀਏਟ ਕਰ ਰਹੇ ਜੋ ਮੇਰੀਆਂ ਕਾਬਲੀਅਤ ਹੈ, ਜੋ ਮੈਂ ਇੱਥੋਂ ਤੱਕ ਪਹੁੰਚੀ ਹਾਂ, ਉਸ ਚੀਜ਼ ਨੂੰ ਵੀ ਤਾਂ ਉਹਨਾਂ ਨੇ ਐਪਰੀਸ਼ੀਏਟ ਕੀਤਾ ਹੈ ਨਾ। ਸੋ ਉਹ ਜਿਹੜੀਆਂ ਅਬਿਲਿਟੀਜ਼ ਹੈ ਸਾਨੂੰ, ਜਿਹੜੀਆਂ ਸਾਡੇ ਅੰਦਰ ਜੋ ਬਾਕੀ ਰਹਿੰਦੀਆਂ ਸ਼ਕਤੀਆਂ, ਉਹਨਾਂ ਦੇ ਉੱਪਰ ਫੋਕਸ ਕਰਕੇ ਅੱਗੇ ਵਧਣਾ ਚਾਹੀਦਾ ਹੈ। ਇੱਕ ਇੱਕ ਸਮੱਸਿਆ ਨੂੰ ਲੈ ਕੇ ਨਹੀਂ ਬੈਠਣਾ ਚਾਹੀਦਾ। ਕਹਿੰਦੇ ਆ ਨਾ, ਕੁਆਲਿਟੀ ਆਫ ਲਾਈਫ ਕੀ ਹੁੰਦੀ ਹੈ? ਕੁਆਲਿਟੀ ਆਫ ਲਾਈਫ ਉਹੀ ਹੁੰਦੀ ਹੈ ਕਿ ਵਟਐਵਰ we have, ਸਾਡੇ ਕੋਲ ਜੋ ਕੁਝ ਵੀ ਹੈਗਾ, ਉਹਦੇ ਵਿੱਚੋਂ ਅਸੀਂ ਵਧੀਆ ਜ਼ਿੰਦਗੀ ਜੀਣ ਦੇ ਤਰੀਕੇ ਲੱਭਣੇ ਆ। ਸੋ ਉਹ ਜ਼ਿੰਦਗੀ ਅਸੀਂ ਜੀਣੀ ਹੈ। ਤੁਸੀਂ ਵੱਡੇ ਬਣਨਾ ਹੈ, ਪੜ੍ਹਨਾ ਹੈ, ਲਿਖਣਾ ਹੈ। ਸਮਾਜ ਦੇ ਵਿੱਚ ਬਹੁਤ ਜ਼ਿਆਦਾ ਬੁਰਾਈਆਂ ਹੈ। ਅੱਜ ਕੱਲ੍ਹ ਸਾਡਾ ਜਿਹੜਾ ਸਮਾਜ ਹੈ, ਬਿਲਕੁਲ ਟੋਟਲ, ਮਤਲਬ ਟੋਟਲੀ ਬਿਖਰਿਆ ਪਿਆ ਸਮਾਜ ਹੈ, ਠੀਕ ਹੈ। ਤੁਹਾਨੂੰ ਕੋਈ ਰਸਤਾ ਦਿਖਾਉਣ ਵਾਲਾ ਨਹੀਂ ਮਿਲੇਗਾ, ਤੁਹਾਨੂੰ ਕੋਈ ਗਾਈਡ ਕਰਨ ਵਾਲਾ ਨਹੀਂ ਮਿਲੇਗਾ। ਤੁਸੀਂ ਵੱਧ ਤੋਂ ਵੱਧ ਨਿਰਾਸ਼ਾ ਵੱਲ ਜਾਓਗੇ। ਸਭ ਤੋਂ ਵੱਡੇ ਤਾਂ ਮੋਬਾਈਲ ਫੋਨਸ ਹੀ ਹੈ ਜਿਹੜੇ ਤੁਹਾਨੂੰ ਨਿਰਾਸ਼ ਕਰਦੇ ਆ, ਠੀਕ ਹੈ। ਸੋ ਲੇਕਿਨ ਤੁਸੀਂ ਅੱਗੇ ਵਧਣਾ ਹੈ, ਆਪਣੀ ਨਿਰਾਸ਼ਾ ਨੂੰ ਪਿੱਛੇ ਛੱਡਣਾ ਹੈ, ਆਲਵੇਜ਼ ਹੈਪੀ। ਇੱਕ ਲਾਈਫ ਪਰਮਾਤਮਾ ਨੇ ਦਿੱਤੀ ਹੈ, ਉਹਦਾ ਮਕਸਦ ਕੀ ਹੈ? ਪਰਮਾਤਮਾ ਨੂੰ ਪ੍ਰਾਪਤ ਕਰਨਾ। ਇਹੀ ਮਕਸਦ ਹੈ ਨਾ ਜ਼ਿੰਦਗੀ ਦਾ, ਠੀਕ ਹੈ। ਸੋ ਪਰਮਾਤਮਾ ਦੀ ਭਗਤੀ ਕਰੋ ਔਰ ਆਪਣਾ ਕੰਮ ਨੇਕ ਦਿਲੀ ਇਮਾਨਦਾਰੀ ਨਾਲ ਕਰੋ, ਉਹੀ ਪਰਮਾਤਮਾ ਦੀ ਭਗਤੀ ਹੈ, ਔਰ ਆਪਣੇ ਜੀਵਨ ਨੂੰ ਸਫਲ ਬਣਾਓ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ best wishes and once again congratulations to the University College Ghanaur for organizing this seven days net. ਉਹਨਾਂ ਨੇ ਮੈਨੂੰ ਨੈਟ ਕਰਨ ਦੇ ਲਈ, ਯੂਜੀਸੀ ਨੈਟ ਕਰਨ ਦੇ ਲਈ ਮੋਟੀਵੇਟ ਕੀਤਾ। ਦੋ ਸਾਲਾਂ ਦੇ ਵਿੱਚ ਮੇਰਾ ਯੂਜੀਸੀ ਨੈਟ ਕਲੀਅਰ ਹੋ ਗਿਆ। ਨੈਟ ਕਲੀਅਰ ਹੋਣ ਤੋਂ ਬਾਅਦ ਮੈਨੂੰ ਉਹ ਮੈਡਮ ਨੇ ਕਿਹਾ ਕਿ ਮੈਂ ਤੁਹਾਨੂੰ, ਕਿਰਨ, ਅਗਰ ਤੁਸੀਂ ਪੀਐਚਡੀ ਕਰਨਾ ਚਾਹੁੰਦੇ ਹੋ ਤੇ ਮੈਂ ਤੁਹਾਨੂੰ ਪੀਐਚਡੀ ਵੀ ਕਰਾਵਾਂਗੀ। ਔਰ ਮੇਰੇ ਲਈ ਇਸ ਤੋਂ ਵੱਡੀ ਹੋਰ ਕਿਹੜੀ ਖੁਸ਼ੀ ਹੋ ਸਕਦੀ ਸੀ ਕਿ ਮੈਂ ਪੀਐਚਡੀ ਕਰਾਂ। ਮੈਂ ਵਿਜ਼ੂਅਲੀ ਇੰਪੇਅਰਡ ਤੇ ਉਹਨਾਂ ਦੀਆਂ ਕੀ ਸਮੱਸਿਆਵਾਂ ਆ, ਉਹਦੇ ਉਹਦੇ ਤੇ ਮੈਂ ਪੀਐਚਡੀ ਕੀਤੀ। ਪੀਐਚਡੀ ਕਰਨ ਤੋਂ ਬਾਅਦ ਜਿਵੇਂ ਹੀ ਮੇਰੀ ਪੀਐਚਡੀ ਕੰਪਲੀਟ ਹੋਈ ਹੈ, ਪੀਐਚਡੀ ਕੰਪਲੀਟ ਕਰਨ ਹੋਣ ਤੋਂ ਬਾਅਦ ਮੇਰੇ ਨਾਮ ਦੇ ਅੱਗੇ ਲੱਗਿਆ, ਠੀਕ ਹੈ। ਇਸ ਇੱਥੋਂ ਤੱਕ ਦਾ ਜਿਹੜਾ ਸਫ਼ਰ ਹੈ, ਇਹ ਕੀ ਦੱਸਦਾ ਹੈ?
ਦੱਸੋ, ਕਦੀ ਹਾਰ ਨਹੀਂ ਮੰਨਣੀ। ਇਹ ਜਿਹੜੀਆਂ ਜਿਹੜੀ ਮੇਰੀ ਰੁਕਾਵਟ ਹੈ ਜ਼ਿੰਦਗੀ ਦੀ, ਇਹਨੇ ਮੇਰੀ ਅੱਖਾਂ ਦੀ ਰੋਸ਼ਨੀ ਤਾਂ ਗਈ ਹੈ, ਪਰ ਮੇਰਾ ਵਿਜ਼ਨ ਨਹੀਂ ਗਿਆ। ਠੀਕ ਹੈ? ਸਾਡਾ ਵਿਜ਼ਨ ਹੋਣਾ ਚਾਹੀਦਾ ਕਿ ਅਸੀਂ ਜ਼ਿੰਦਗੀ 'ਚ ਕੀ ਕਰਨਾ ਚਾਹੁੰਦੇ ਹਾਂ। ਇਹ ਸਾਰੀਆਂ ਫਿਜ਼ੀਕਲ ਬੈਰੀਅਰਸ ਹੈ, ਇਹ ਫਿਜ਼ੀਕਲ ਰੁਕਾਵਟ ਸੀਗੀ ਮੇਰੇ ਅੱਗੇ, ਲੇਕਿਨ ਇਹ ਜਿਹੜੀ ਰੁਕਾਵਟ ਹੈ, ਇਹਨੂੰ ਮੈਂ ਰੁਕਾਵਟ ਨਹੀਂ ਮੰਨਿਆ। ਕਿਉਂ ਨਹੀਂ ਮੰਨਿਆ? ਕਿਉਂਕਿ ਮੈਂ ਹਾਰ ਨਹੀਂ ਮੰਨੀ। ਮੇਰੇ ਮੈਂ ਆਪਣੇ ਮਨ ਦੀਆਂ ਅੱਖਾਂ ਨਾਲ ਦੇਖ ਰਹੀ ਸੀ ਸਭ ਕੁਝ। ਹੁਣ ਵੀ ਮੈਂ ਦੇਖ ਰਹੀ ਹਾਂ ਆਪਣੇ ਮਨ ਦੀਆਂ ਅੱਖਾਂ ਨਾਲ, ਠੀਕ ਹੈ? ਸੋ ਉਸ ਤੋਂ ਬਾਅਦ ਮੇਰੇ ਨਾਮ ਦੇ ਅੱਗੇ ਜੋ ਜੋ ਅੱਖਾਂ ਨਾਲ ਦੀ ਰੋਸ਼ਨੀ ਨਾਲ ਨਹੀਂ ਲੱਗਿਆ ਮੇਰੇ ਨਾਮ ਦੇ ਅੱਗੇ, ਉਹ ਬਿਨਾਂ ਅੱਖਾਂ ਦੀ ਰੋਸ਼ਨੀ ਦੇ ਨਾਲ ਲੱਗਿਆ। ਕਹਿਣ ਦਾ ਭਾਵ, ਤੁਸੀਂ ਜ਼ਿੰਦਗੀ ਦੇ ਵਿੱਚ ਜੋ ਵੀ ਹਾਸਿਲ ਕਰਨਾ ਚਾਹੁੰਦੇ ਹੋ, ਤੁਹਾਡੀ ਜ਼ਿੰਦਗੀ 'ਚ ਕਦੀ ਵੀ ਕੋਈ ਰੁਕਾਵਟ ਨਹੀਂ ਆ ਸਕਦੀ। ਤੁਸੀਂ ਸੁਪਨੇ ਦੇਖੋ, ਦਿਨ 'ਚ ਸੁਪਨੇ ਦੇਖੋ, ਖੁੱਲੀਆਂ ਅੱਖਾਂ ਨਾਲ ਸੁਪਨੇ ਦੇਖੋ, ਹਰ ਵੇਲੇ ਉਹ ਸੁਪਨੇ ਦੇਖੋ ਕਿ ਹਾਂ, ਮੈਂ ਇਹ ਬਣਨਾ ਹੈ, ਹਾਂ, ਮੈਂ ਇਹ ਕਰਨਾ ਹੈ। ਤੁਹਾਡਾ ਅੰਦਰ ਇਹ ਜਿਹੜੀ ਭਾਵਨਾ ਜਿਹੜੀ ਹੈ, ਤੁਹਾਡੇ ਅੰਦਰ ਜਨੂਨ ਹੋਣਾ ਚਾਹੀਦਾ ਵੀ ਅਸੀਂ ਮੈਂ ਇਹ ਕਰਨਾ ਹੈ। ਤੁਸੀਂ ਕਦੀ ਵੀ ਜ਼ਿੰਦਗੀ 'ਚ ਹਾਰੋਗੇ ਨਹੀਂ। ਉਸ ਤੋਂ ਬਾਅਦ ਮੇਰੇ ਅੱਗੇ ਇੱਕ ਇੱਕ ਮੇਰਾ ਤਮੰਨਾ ਇਹ ਸੀਗੀ ਕਿ ਪਲੱਸ ਟੂ ਤੱਕ ਤਾਂ ਬੱਚਿਆਂ ਨੂੰ ਬਿਲਕੁਲ ਅਸੀਂ ਸਪੈਸ਼ਲ ਸਕੂਲਾਂ ਦੇ ਵਿੱਚ ਪੜ੍ਹਾਉਂਦੇ ਹਾਂ, ਉੱਥੇ ਉਹਨਾਂ ਨੂੰ ਹਰੇਕ ਚੀਜ਼ ਮਿਲਦੀ ਹੈ, ਹਰੇਕ ਤਰ੍ਹਾਂ ਦੀ ਫੈਸਿਲਿਟੀ ਮਿਲਦੀ ਹੈ, ਖਾਣਾ ਵੀ ਮਿਲਦਾ ਹੈ, ਰਹਿਣ ਨੂੰ ਵੀ ਮਿਲਦਾ ਹੈ, ਬੁੱਕਸ ਵੀ ਬਰੇਲ 'ਚ ਮਿਲ ਜਾਂਦੀਆਂ, ਰਾਈਟਰਸ ਵੀ ਮਿਲ ਜਾਂਦੇ ਆ, ਰੀਡਰਸ ਵੀ ਮਿਲ ਜਾਂਦੇ ਆ। ਲੇਕਿਨ ਜਦੋਂ ਬੱਚੇ ਕਾਲਜ ਜਾਂ ਯੂਨੀਵਰਸਿਟੀ ਜਾਂਦੇ ਆ, ਉੱਥੋਂ ਦੇ ਜਿਹੜੇ ਟੀਚਰਸ ਵੀ ਹੈ, ਮਤਲਬ ਮੈਂ ਵੈਸੇ ਜਨਰਲ ਗੱਲ ਕਰ ਰਹੀ ਹਾਂ ਇੱਕ, ਉਹਨਾਂ ਨੂੰ ਵੀ ਇੰਨੀ ਅਵੇਅਰਨੈਸ ਨਹੀਂ ਹੁੰਦੀ ਕਿ ਇਹ ਜਿਹੜੇ ਬੱਚੇ ਹੈ, ਇਹ ਕਿਸ ਤਰ੍ਹਾਂ ਪੜ੍ਹ ਸਕਦੇ ਆ। ਉਹਨਾਂ ਦੀ ਐਡਮਿਸ਼ਨ ਟਾਈਮ ਬਹੁਤ ਦਿੱਕਤ ਆਉਂਦੀ ਹੈ ਕਿ ਬੱਚਾ ਕਿਵੇਂ ਪੜ੍ਹੇਗਾ, ਕੌਣ ਇਹਦੀ ਹੈਲਪ ਕਰੇਗਾ, ਕਿਉਂਕਿ ਹੋਸਟਲ 'ਚ ਕੌਣ ਮਦਦ ਕਰੇਗਾ, ਕੌਣ ਇੰਨੀ ਵੱਡੀ ਜ਼ਿੰਮੇਵਾਰੀ ਲਏਗਾ। ਕੱਲ੍ਹ ਨੂੰ ਜੇ ਕੁੜੀ ਇਕੱਲੀ ਰਹਿ ਗਈ, ਕੋਈ ਦਿੱਕਤ ਆ ਗਈ, ਕੌਣ ਲਏਗਾ ਜ਼ਿੰਮੇਵਾਰੀ? ਇਹਨਾਂ ਸਾਰੀਆਂ ਸਮੱਸਿਆਵਾਂ ਨੂੰ ਦੂਰ ਕਰਨ ਲਈ ਮੇਰੇ ਮਨ ਪੀ ਐਚ ਡੀ ਸਬਮਿਟ ਹੀ ਹੋਈ ਸੀ, ਵਾਈਵਾ ਹੋਣਾ ਸੀ ਔਰ punjabi punjabiuniversitypatiala ਵਿਖੇ ਮੈਨੂੰ ਸੋਸ਼ੀਓਲੋਜੀ ਡਿਪਾਰਟਮੈਂਟ 'ਚ ਅਸਿਸਟੈਂਟ ਪ੍ਰੋਫੈਸਰ ਦੀ ਜੌਬ ਮਿਲੀ, ਜੋ ਕਿ ਮੈਂ ਪੰਜਾਬ ਦੀ ਫਰਸਟ ਅਸਿਸਟੈਂਟ ਪ੍ਰੋਫੈਸਰ ਜੋ ਕਿ ਵਿਜ਼ੂਅਲੀ ਇੰਪੇਅਰਡ ਹੈ ਯੂਨੀਵਰਸਿਟੀ ਵਿੱਚ ਅਪਾਇੰਟ ਹੋਈ ਦੋ ਹਜ਼ਾਰ ਗਿਆਰਾਂ ਦੇ ਵਿੱਚ। ਇਸ ਤੋਂ ਇਲਾਵਾ ਬੇਟਾ, ਜਦੋਂ ਦੋ ਹਜ਼ਾਰ ਗਿਆਰਾਂ ਚ ਇੱਥੇ ਮੈਂ ਅਪਾਇੰਟ ਹੋਈ ਹਾਂ, ਮੈਨੂੰ ਲੱਗਿਆ ਕਿ ਇਹ ਮੇਰੇ ਲਈ ਬਹੁਤ ਵੱਡਾ ਚੈਲੰਜ ਹੈ, ਕਿਉਂਕਿ ਕਿਤਾਬਾਂ ਤਾਂ ਆਲਰੇਡੀ ਨਹੀਂ ਹੈ ਬ੍ਰੇਲ ਦੇ ਵਿੱਚ। ਫਿਰ ਮੇਰੇ ਹਸਬੈਂਡ ਮੇਰੇ ਨਾਲ ਇੱਕ ਮਤਲਬ ਬਹੁਤ ਵੱਡੀ ਇੱਕ ਪਿੱਲਰ ਦੀ ਤਰ੍ਹਾਂ ਸਪੋਰਟ ਬਣ ਕੇ ਮੇਰੇ ਨਾਲ ਖੜੇ ਰਹੇ। ਉਹਨਾਂ ਨੇ ਸਾਰੀਆਂ ਕਿਤਾਬਾਂ ਮੈਨੂੰ ਸਕੈਨ ਕਰਕੇ ਦੇਣੀਆਂ, ਅਸੀਂ ਰਾਤ ਦੇ ਦੋ ਦੋ ਵਜੇ ਤੱਕ ਬੈਠ ਕੇ ਲੈਕਚਰ ਤਿਆਰ ਕਰਨਾ, ਸਵੇਰੇ ਜਾ ਕੇ ਲੈਕਚਰ ਦੇਣੇ ਯੂਨੀਵਰਸਿਟੀ 'ਚ। ਇਸੇ ਤਰ੍ਹਾਂ ਮਿਹਨਤ ਦਾ ਸਫ਼ਰ ਜਿਹੜਾ ਸੀਗਾ, ਮਤਲਬ ਉਹ ਚੱਲਦਾ ਰਿਹਾ। ਮਿਹਨਤ ਦੇ ਨਾਲ, ਡੈਡੀਕੇਸ਼ਨ ਦੇ ਨਾਲ, ਇੱਕ ਭਾਵਨਾ ਦੇ ਨਾਲ ਅਸੀਂ ਉਸ ਮੈਨੂੰ ਸੀ ਕਿ ਜੇ ਮੈਂ ਇੱਥੇ ਪਹੁੰਚੀ ਹਾਂ ਤੇ ਮੈਂ ਇਹ ਚੈਲੰਜ ਜਿਹੜਾ ਹੈ ਇਹਨੂੰ ਐਕਸੈਪਟ ਕੀਤਾ ਹੈ ਔਰ ਮੈਂ ਇਹਦੇ ਵਿੱਚ ਪਿੱਛੇ ਇਹਦੇ 'ਚ ਵੀ ਹਾਰ ਨਹੀਂ ਮੰਨਣੀ ਹੈ। ਇਸ ਤੋਂ ਅੱਗੇ ਸਟੂਡੈਂਟਸ, ਹੁਣ ਤੱਕ ਮੈਂ ਪੰਜ ਸਟੂਡੈਂਟਸ ਨੂੰ ਪੀ ਐਚ ਡੀ ਕਰਵਾ ਚੁੱਕੀ ਹਾਂ, ਗਿਆਰਾਂ ਸਟੂਡੈਂਟਸ ਜਿਹੜੇ ਹੈ ਉਹ ਮੇਰੇ ਅੰਡਰ ਐਮ ਫਿਲ ਕਰ ਚੁੱਕੇ ਹੈ। ਔਰ ਇਸ ਤੋਂ ਬਾਅਦ ਸਟੂਡੈਂਟਸ, ਮੈਨੂੰ ਦੋ ਹਜ਼ਾਰ ਸਤਾਰਾਂ ਦੇ ਵਿੱਚ ਸਟੇਟ ਅਵਾਰਡ ਮਿਲਿਆ, ਦੋ ਹਜ਼ਾਰ ਅਠਾਰਾਂ ਦੇ ਵਿੱਚ ਨੈਸ਼ਨਲ ਅਵਾਰਡ ਮਿਲਿਆ ਮੈਨੂੰ for the empowerment of person with disabilities under the category of role model award ਮਿਲਿਆ। ਉਸ ਤੋਂ ਬਾਅਦ ਮੈਨੂੰ ਸਟੇਟ ਆਈਕਨ ਅਪਾਇੰਟ ਕੀਤਾ ਗਿਆ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਪੰਜਾਬ ਦਾ ਕਿ ਤਾਂ।